ਬੀਤੀ ਰਾਤ ਪਿੰਡ ਬੱਛੋਵਾਲ ਦੋ ਧਿਰਾਂ ਵਿਚਕਾਰ ਹੋਈ ਲੜਾਈ ਇਸ ਸਬੰਧੀ ਰਾਜਵਿੰਦਰ ਕੌਰ ਪਤਨੀ ਸੁਖਜਿੰਦਰ ਸਿੰਘ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਨੇ ਦੱਸਿਆ ਕਿ ਮੈਂ ਸੈਰ ਕਰ ਰਹੀ ਸੀ, ਸੰਦੀਪ ਸਿੰਘ, ਪ੍ਰਭਜੋਤ ਸਿੰਘ ਨੇ ਮੋਟਰਸਾਈਕਲ ਦੇ ਪਟਾਕੇ ਮਾਰਨੇ ਸ਼ੁਰੂ ਕਰ ਦਿੱਤੇ, ਜਦੋਂ ਮੈਂ ਰੋਕਿਆ ਉਹਨਾਂ ਨੇ ਧੱਕੇ ਮੁੱਕੀ ਕੀਤੀ ਤੇ ਬਾਅਦ 'ਚ ਅਣਪਛਾਤੇ ਤਕਰੀਬਨ 35-40 ਨੌਜਵਾਨ ਲਿਆ ਕੇ ਮੇਰੇ ਤੇ ਪਰਿਵਾਰ ਦੇ ਮੈਂਬਰਾਂ ਨੇ ਹਮਲਾ ਕੀਤਾ, ਨਾਲ ਮੇਰੇ ਕੱਪੜੇ ਪਾੜ ਦਿੱਤੇ। ਜਦੋਂ ਇਸ ਸਬੰਧੀ ਦੂਜੀ ਧਿਰ ਸੰਦੀਪ ਸਿੰਘ, ਪ੍ਰਭਜੋਤ ਸਿੰਘ ਨੇ ਆਪਣਾ ਪੱਖ ਰੱਖਿਆ ਤੇ ਕਿਹਾ ਕਿ ਸੁਖਜਿੰਦਰ ਸਿੰਘ ਦਾ ਬੇਟਾ ਬਲੂਟ ਦੇ ਪਟਾਕੇ ਵਜਾਉਂਦਾ ਹੈ, ਜਦੋਂ ਇਸ ਨੂੰ ਪਟਾਕੇ ਵਜਾਉਣ ਤੋਂ ਮਨਾ ਕਰਦੇ ਸੀ ਤਾਂ ਇਹਨਾਂ ਦੇ ਘਰ ਦੇ ਸਾਡੇ ਨਾਲ ਲੜਾਈ ਝਗੜਾ ਕਰਦਾ ਸੀ। ਕੱਲ ਸ਼ਾਮ ਨੂੰ ਅਸੀਂ ਗੁਰਦੁਆਰੇ ਮੱਥਾ ਟੇਕਣ ਗਿਆ ਤਾਂ ਸਾਨੂੰ ਰਾਜਵਿੰਦਰ ਕੌਰ, ਸੁਖਜਿੰਦਰ ਸਿੰਘ ਸਾਨੂੰ ਗਾਲੀ ਗਲੋਚ ਕਰਨੇ ਲੱਗ ਪਏ ਤੇ ਸਾਡੇ ਘਰ ਫੋਨ ਕੀਤੀ ਕਿ ਤੁਹਾਡੇ ਮੁੰਡੇ ਬਲੂਟ ਮੋਟਰਸਾਈਕਲ ਦੇ ਪਟਾਕੇ ਵਜਾਉਂਦੇ ਹਨ। ਪ੍ਰਭਜੋਤ ਸਿੰਘ ਨੇ ਮੇਰੇ ਪਿਤਾ ਹਰਜੀਤ ਸਿੰਘ ਢੇਸੀ ਤੇ ਮੋਹਤਵਰਾਂ ਨਾਲ ਲੈਣ ਆਏ ਤੇ ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਲਾਠੀਆਂ ਤੇ ਹਾਕੀਆਂ ਨਾਲ ਸਾਡੇ ਤੇ ਹਮਲਾ ਕਰ ਦਿੱਤਾ, ਜਿਸ ਦੀ ਸੂਚਨਾ ਤੁਰੰਤ ਥਾਣਾ ਫਿਲੌਰ ਤੇ 112 ਤੇ ਦਰਜ ਕਰਵਾਈ ਤੇ ਮੌਕੇ ਤੇ ਥਾਣਾ ਫਿਲੌਰ ਦੇ ਥਾਣੇਦਾਰ ਸੰਜੀਵ ਕੁਮਾਰ, 112 ਤੇ ਤਾਇਨਾਤ ਥਾਣੇਦਾਰ ਲਖਵਿੰਦਰ ਸਿੰਘ ਪਹੁੰਚੇ ਤੇ ਦੋਵੇਂ ਧਿਰਾਂ ਨੂੰ ਸਵੇਰੇ ਥਾਣੇ ਬੁਲਾਇਆ। ਹਰਜੀਤ ਸਿੰਘ ਢੇਸੀ ਨੇ ਆਪਣੇ ਉੱਪਰ ਲਗਾਏ ਆਰੋਪਾਂ ਨੂੰ ਬੇਬ ਨੇ ਦੱਸਿਆ। ਉਹਨਾਂ ਨੇ ਕਿਹਾ ਕਿ ਅਸੀਂ ਕੋਈ ਲੜੀ ਝਗੜਾ ਨਹੀਂ ਕੀਤਾ, ਸੋ ਸਾਨੂੰ ਇਹ ਧਮਕੀਆਂ ਦੇ ਰਹੇ ਸਨ। ਥਾਣਾ ਫਿਲੌਰ ਦੇ SHO Phillaur Aman Saini ਨੇ ਕਿਹਾ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਦੋਵੇਂ ਧਿਰਾਂ ਨੂੰ ਬੁਲਾਇਆ, ਜੋ ਵੀ ਬਿਆਨ ਦੇਣਗੇ ਬਿਆਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਅਜੇ ਸਿੰਘ ਨਾਗੀ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਮੈਂ ਬੀਬੀ ਰਾਜਵਿੰਦਰ ਕੌਰ ਪਤਨੀ ਸੁਖਜਿੰਦਰ ਸਿੰਘ, ਪਿੰਡ ਬੱਛੋਵਾਲ, ਥਾਣਾ ਫਿਲੌਰ। ਬੀਤੀ ਰਾਤ ਸੰਦੀਪ ਸਿੰਘ ਸਨ of Pinda ਸਾਡੇ ਕੋਲ ਆਪਣੇ ਆਣ ਕੇ ਮੋਟਰਸਾਈਕਲ ਦੇ ਪਟਾਕੇ ਚਲਾ ਰਹੇ ਸੀਗੇ। ਅਸੀਂ ਸੈਰ ਕਰਦੇ ਸੀਗੇ ਤੇ ਸੰਦੀਪ ਨੇ ਦੁਸਹਿਰੇ ਵਾਲੇ ਦਿਨ ਵੀ ਸਾਡੇ ਨਾਲ ਸ਼ਰਾਰਤ ਕੀਤੀ ਸੀਗੀ, ਪਹਿਲਾਂ ਵੀ ਸਾਡੇ ਨਾਲ ਛੇੜਛਾੜੀ ਕੀਤੀ ਸੀ, ਨਾਲ ਪ੍ਰਭਜੋਤ ਸਿੰਘ ਵੀ ਸੀਗਾ ਨਾਲ ਹੀ ਉੱਦਣ ਵੀ। ਤੇ ਸੰਦੀਪ ਸਾਡੇ ਨਾਲ ਕਈ ਵਾਰੀ ਛੇੜਛਾੜੀਆਂ ਕਰ ਹਟਿਆ ਆ ਅੱਗੇ ਵੀ। ਤੇ ਹੁਣ ਅਸੀਂ ਬੀਤੀ ਰਾਤ 30-35 ਬੰਦੇ ਸਾਡੇ ਨਾਲ ਲਿਆ ਕੇ ਉੱਪਰ ਸਾਡੇ ਉੱਪਰ ਹਮਲਾ ਕੀਤਾ, ਮੇਰੇ ਸਾਰੇ ਪਰਿਵਾਰ ਤੇ ਵੀ ਤੇ ਮੇਰੇ ਤੇ ਵੀ, ਤੇ ਮੇਰੇ ਆਪਣੇ ਕੱਪੜੇ ਵੀ ਪਾੜੇ ਆ ਤੇ ਮੇਰੇ ਕੁੱਟਮਾਰ ਵੀ ਨਾਲ ਕੀਤੀ ਆ। ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਢੇਸੀ BK youth Doaba ਦੇ ਪ੍ਰਧਾਨ ਜਿਹੜੇ ਜ਼ਿਲ੍ਹਾ ਜਲੰਧਰ ਆ ਨਾ, ਇਹ ਨਾਲ ਸੀਗਾ। ਇਹਨੀ ਸਭ ਤੋਂ ਪਹਿਲਾਂ ਬੱਚਿਆਂ ਨੂੰ ਸ਼ਹਿ ਦਿੱਤੀ ਵੀ ਇਹਨਾਂ ਨੂੰ ਫੜ ਲਓ, ਇਹਨਾਂ ਦੀ ਕੁੱਟਮਾਰ ਕਰੋ। ਤੇ ਫਿਰ ਬੱਚਿਆਂ ਨੇ ਸਾਡੇ ਆਪਣੇ ਡੰਡੇ ਮਾਰੇ ਆ, ਕੱਪੜੇ ਖਿੱਚੇ ਆ, ਮੇਰੇ ਖਿੱਚ ਧੂਹ ਕੀਤੀ ਆ ਤੇ ਮੇਰੇ ਆਪਣੇ ਚਪੇੜਾਂ ਵੀ ਮਾਰੀਆਂ ਗਈਆਂ, ਗਾਲੀ ਗਲੋਚ ਵੀ ਕੀਤਾ।
ਜਦੋਂ ਤੁਹਾਡਾ ਲੜਾਈ ਝਗੜਾ ਤੁਸੀਂ ਕਿੱਥੇ ਸੀ?
ਜਦੋਂ ਲੜਾਈ ਝਗੜਾ ਕੀਤਾ ਵੀ ਅਸੀਂ ਰੋਡ ਤੇ ਹੀ ਖੜੇ ਸੀਗੇ, ਸਾਡੇ ਘਰ ਦੇ ਕੋਲ ਇੱਕ ਥਾਂ ਆ, ਅਸੀਂ ਉੱਥੇ ਹੀ ਖੜੇ ਸੀਗੇ।
ਇਸ ਸੰਬੰਧੀ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਸੀ?
ਅਸੀਂ ਕੋਈ ਸੂਚਿਤ ਨਹੀਂ ਕੀਤਾ ਸੀ। ਅਸੀਂ ਤਾਂ ਹਾਲੇ ਭਾਜੀ ਆਪਣਾ ਆਪ ਸਾਂਭ ਕੇ ਬੈਠਦੇ ਸੀਗੇ, ਜਾਨੂੰ ਇਨੀ ਪੁਲਿਸ ਨੂੰ ਫੋਨ ਕੀਤਾ ਤੇ ਇਨੀ ਪੁਲਿਸ ਮੰਗਾਈ ਸੀਗੀ।
ਹਾਂਜੀ ਭਾਜੀ, ਇੱਦਾਂ ਦਾ ਕੁਛ ਨਹੀਂ ਹੋਇਆ। ਅਸੀਂ ਆਪਣੇ ਘਰਾਂ ਬਾਹਰ ਖੜ੍ਹੇ ਸੀਗੇ, ਇਹ ਦੋ ਬੁਲਟਾਂ 'ਤੇ ਆਏ ਆ, ਸਾਡੇ ਗੇਟਾਂ ਮਾਰ ਆ ਕੇ ਪਟਾਕੇ ਪਟੂਕੇ ਮਾਰ ਕੇ ਗਏ ਆ। ਅਤੇ ਜਦੋਂ ਅਸੀਂ ਵਾਪਸੀ ਆਪਣੇ ਪਿੰਡ ਨੂੰ, ਅਸੀਂ ਰੋਜ਼ ਵਾਲੀਬਾਲ ਖੇਲੀ ਦਾ ਪਿੰਡ ਗਰਾਊਂਡ 'ਚ, ਅਤੇ ਅਸੀਂ ਜਦੋਂ ਪਿੰਡ ਵੱਲ ਨੂੰ ਆਉਂਦੇ ਸਾਡੇ ਨਾਲ ਮੋਹਤਬਾਰ ਬੰਦੇ ਵੀ ਸੀਗੇ, ਅਤੇ ਇਹਨਾਂ ਨੇ ਆਪਣੇ ਘਰਾਂ ਬਾਹਰ ਹੀ ਘਰਾਂ ਵੱਲੋਂ ਭੱਜੇ ਆਏ ਆ ਰੋਡ 'ਤੇ ਹੀ, ਇਹ ਹਾਕੀਆਂ ਡੰਡੇ ਲੈ ਕੇ ਆ ਕੇ ਸਾਡੇ 'ਤੇ ਇਹਨਾਂ ਨੇ ਵਾਰ ਕੀਤਾ ਆ ਅਤੇ ਆਪਣੇ ਤੋਂ।
ਰਿਕਾਰਡਿੰਗ ਵੀ ਦਿਖਾ ਦਿੰਦੇ ਆਪਾਂ ਦੂਜੀ ਪਟਾਕੇ ਮਾਰ ਕੇ।
ਜਿਹੜੇ
ਹਾਂਜੀ, ਸਾਡੇ ਤੋਂ ਰਿਕਾਰਡਿੰਗ ਵੀ ਹੈਗੀ ਆ। ਪਹਿਲਾਂ ਸਾਡੇ ਘਰਾਂ ਬਾਹਰ ਆਏ ਆ, ਇਹ ਬੁਲਟ ਲੈ ਕੇ ਪਟਾਕੇ ਮਾਰ ਕੇ ਗਏ ਆ ਅਤੇ ਇਹਨਾਂ ਦੇ ਘਰਾਂ ਬਾਹਰ ਹੀ ਇਹਨਾਂ ਦੇ ਕੈਮਰਿਆਂ 'ਚ ਰਿਕਾਰਡਿੰਗ ਹੋਣੀ, ਬਾਅਦ 'ਚ ਇਹ ਭੱਜੇ ਆਉਂਦੇ ਆ ਸਾਨੂੰ ਸਾਡੇ ਉੱਤੇ ਹਥਿਆਰ ਲੈ ਕੇ।
ਜਿਹੜੇ ਕਿ ਲੇਡੀ ਨੇ ਆਰੋਪ ਲਾਏ ਵੀ ਮੇਰੇ ਕੱਪੜੇ ਪਾੜੇ ਆ, ਵੀ ਮੇਰੇ ਮਗਰ ਇਹ ਇੱਕ ਦਿਨ ਗਏ ਆ, ਮੇਰੀ ਛੇੜਛਾੜ ਕਰਦੇ ਸੀ।
ਨਹੀਂ ਨਹੀਂ ਭਾਜੀ, ਇੱਦਾਂ ਦਾ ਕੁਛ ਨਹੀਂ ਹੋਇਆ। ਉਹਨਾਂ ਦੇ ਕੈਮਰੇ ਚੱਲਦੇ ਆ, ਉਹਨਾਂ ਦੇ ਕੈਮਰੇ 'ਚ ਹੀ ਸਾਰਾ ਕੁਛ ਆ ਜਾਣਾ ਆ। ਇੱਦਾਂ ਦਾ ਕੁਛ ਨਹੀਂ, ਕਿਸੇ ਕੁੜੀ ਨੂੰ ਹੱਥ ਨਹੀਂ ਪਾਇਆ, ਅਸੀਂ ਕੁਛ ਨਹੀਂ ਕੀਤਾ ਜੀ।
ਤੁਹਾਡੇ ਕੋਲ ਜਿਹੜੇ ਬੁਲਟ ਦੇ ਪਟਾਕੇ ਮਾਰਦੇ ਵਿੱਚ ਕੋਈ ਵੀਡੀਓ ਇਸ ਟਾਈਮ ਹੈ ਮੌਜੂਦ?
ਹਾਂਜੀ ਹਾਂਜੀ ਹੈਗੀ।
ਹਾਂਜੀ ਭਾਜੀ, ਵੀਡੀਓ ਹੈਗੀ ਸਭ ਤੋਂ, ਸਾਰੇ ਵਿੱਚ ਆਉਂਦੇ ਆ, ਕੈਮਰਿਆਂ 'ਚ ਰਿਕਾਰਡਿੰਗ ਆਉਂਦੀ ਸਾਰੀ ਭਾਜੀ।
ਕੈਮਰੇ 'ਚ ਰਿਕਾਰਡਿੰਗ ਹੈਗੀ।
ਜਿਹਦਾ ਪ੍ਰਧਾਨ ਜੀ, ਤੁਹਾਡਾ ਜਿਹੜੀ ਇੱਕ ਬੀਬੀ ਰਾਜਵਿੰਦਰ ਕੌਰ ਤੁਹਾਡੇ 'ਤੇ ਆਰੋਪ ਲਾਏ ਆ ਵੀ ਇਹਨੇ ਆਪਣੇ ਮੁੰਡੇ ਨਾਲ ਬੰਦੇ ਲਾ ਕੇ ਕੁੱਟਮਾਰ ਕੀਤੀ ਆ, ਤਾਂ ਕੀ ਮਸਲਾ ਤੁਹਾਡਾ, ਕੀ ਕਹਿਣਾ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੀਤ ਸਿੰਘ ਢੇਸੀ। ਜਿੱਦਾਂ ਨਾਗੀ ਸਾਹਿਬ, ਆਪਾਂ ਰਾਤੀ ਮੈਂ ਆਪਣੇ ਘਰੇ ਬੈਠਾ ਸੀ ਇੱਥੇ ਅਤੇ ਮੇਰਾ ਲੜਕਾ ਐਤਵਾਰ ਜਦੋਂ ਨਾ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕਦਾ, ਉਦੋਂ ਬਾਅਦ 'ਚ ਸਾਡੀ ਜਗ੍ਹਾ ਖੂਹ 'ਤੇ ਸ਼ਿਵ ਜੀ ਦੇ ਉੱਥੇ ਮੱਥਾ ਟੇਕਣ ਗਿਆ ਸੀ, ਪਲੈਟੀਨਾ ਮੋਟਰਸਾਈਕਲ 'ਤੇ ਗਿਆ ਸੀ ਜੀ। ਅਤੇ ਇਹਦੇ ਫਰੈਂਡ ਆਏ ਆ ਇੱਕ ਹੈਰੀ ਅਤੇ ਮੰਤਰੀ ਕਹਿੰਦੇ ਮੁੰਡੇ ਨੂੰ, ਇਹ ਆਏ ਇੱਥੇ ਅਤੇ ਗੇੜਾ ਮਾਰ ਕੇ ਚਲੇ ਗਏ। ਪੁੱਛ ਕੇ ਉਹਦੀ ਮੰਮੀ ਤੋਂ ਭਰਾ ਕਿੱਥੇ, ਕਹਿੰਦੀ ਗੁਰਦੁਆਰੇ ਮੱਥਾ ਟੇਕਣ ਗਿਆ। ਚਲੋ ਜੀ, ਗੁਰਦੁਆਰੇ ਮੱਥਾ ਟੇਕ ਕੇ ਪਤਾ ਨਹੀਂ ਕਿੱਦਾਂ ਹੋਇਆ ਅਤੇ ਮੇਰਾ ਮੁੰਡਾ ਉੱਥੇ ਜਗ੍ਹਾ 'ਤੇ ਸੀ ਇਕੱਲਾ। ਇਹ 5 ਮਿੰਟਾਂ ਬਾਅਦ ਮੈਨੂੰ ਜੀ ਬਿੱਲਾ ਢੇਸੀ ਦੇ ਫੋਨ ਤੋਂ, ਮੇਰੇ ਚਾਚੇ ਦਾ ਲੜਕਾ, ਸਾਡੀ ਭਰਜਾਈ ਨੇ ਫੋਨ ਕੀਤਾ ਵੀ ਕਿੱਥੇ ਆ? ਮੈਂ ਕਿਹਾ ਜੀ ਘਰੇ। ਮੈਂ ਦੱਸੋ। ਕਹਿੰਦੀ ਇਹ ਮੁੰਡੇ ਇੱਧਰ ਕਹਿੰਦੀ ਖੱਪ ਕਰਦੇ ਗਏ ਆ, ਵੀ ਆਪਣੇ ਮੁੰਡੇ ਨੂੰ ਲੈ ਜਾ, ਤੇਰਾ ਮੁੰਡਾ ਨਾਲ ਨਹੀਂ ਸੀ, ਉਹਨੂੰ ਲੈ ਜਾ ਹੁਣ, ਵੀ ਦੂਜੇ ਨੇ ਅਸੀਂ ਖਿਲਾਰਾ ਪਾਉਣਾ। ਮੈਂ ਕਿਹਾ ਜੀ ਮੈਂ ਆਉਣਾ। ਮੈਂ ਜੀ ਫੋਨ ਉੱਤੇ ਫਟਾਫਟ ਰੋਟੀ ਖਾਣ ਲੱਗਾ ਜੀ, ਛੱਡ ਕੇ ਮੈਂ ਚੱਲ ਗਿਆ। ਮੈਂ ਕਿਹਾ ਚੱਲ ਨਿਆਣੇ ਪਤਾ ਨਹੀਂ ਕੀ ਹੋਇਆ ਹੁਣ ਬਾਹਰ, ਮੈਨੂੰ ਤਾਂ ਪਤਾ ਨਹੀਂ ਸੀ ਬਾਰੇ। ਜਦੋਂ ਮੈਂ ਗਿਆ ਜੀ, ਮੈਂ ਸਰਪੰਚ ਸਾਹਿਬ ਨੂੰ ਫੋਨ ਕੀਤਾ, ਮੈਂ ਸਰਪੰਚ ਸਾਹਿਬ ਘਰੇ ਆ? ਕਹਿੰਦੇ ਘਰੇ ਆ ਜੀ। ਮੈਂ ਕਿਹਾ ਮਾੜਾ ਜਿਹਾ ਬੈਠੋ, ਚਲੀਏ ਜੀ। ਇੱਕ ਮੁੰਡਾ ਹੋਰ ਨਾਲ ਮੇਰਾ ਗੁਆਂਢੀ ਸੀ, ਤਿੰਨ ਜਣੇ ਸੀ, ਇੱਕ ਮੋਟਰਸਾਈਕਲ 'ਤੇ ਚਲ ਗਿਆ। ਇਹ ਬਿੱਲੇ ਦੇ ਜਾ ਕੇ ਅਸੀਂ ਘਰਾਂ ਕੋਲ ਗਏ ਤੇ ਬਿੱਲੇ ਦੀ ਵਾਈਫ, ਬਿੱਲੇ ਦੀ ਬਿੱਲਾ, ਬਿੱਲੇ ਦਾ ਸਾਲਾ, ਸਾਲੇਹਾਰ, ਇੱਕ ਮੈਂ ਸਾਡਾ ਰਿਸ਼ਤੇਦਾਰ ਉੱਪਰਾਂ ਤੋਂ ਮੰਨਾ ਅਤੇ ਇੱਕ ਮੁੰਡਾ ਹੋਰ ਸੀ, ਉਹ ਨਹੀਂ ਪਛਾਣਿਆ ਜੀ। ਇਹਨਾਂ ਕੋਲ ਹੱਥ ਹਾਕੀਆਂ ਫੜੀਆਂ ਸੀ। ਮੈਂ ਕੋਲ ਗਿਆ, ਮੈਂ ਕਿਹਾ ਰਾਜਵਿੰਦਰ ਕੀ ਹੋਇਆ? ਕਹਿੰਦੀ ਭਾਜੀ ਆਪਣਾ ਮੁੰਡਾ ਲੈ ਜਾ, ਵੀ ਮੁੰਡਾ ਤੇਰਾ ਨਾਲ ਨਹੀਂ ਸੀ ਕਰਦੇ ਖੱਪ, ਵੀ ਹੁਣ ਅਸੀਂ ਪਟਾਕੇ ਮਾਰਦੇ ਗਏ ਤੇ ਅਸੀਂ ਇਹ ਵੱਢਣੇ ਆ। ਮੈਂ ਕਿਹਾ ਰਾਜਵਿੰਦਰ ਤੁਸੀਂ ਘਰੇ ਜਾਓ, ਸਰਪੰਚ ਸਾਹਿਬ ਨੇ ਬੋਲਿਆ ਕਿ ਬੋਲ ਚਾਲ ਨਹੀਂ ਸੀ। ਅਤੇ ਮੈਂ ਕਿਹਾ ਰਾਜਵਿੰਦਰ ਕੋਈ ਨਹੀਂ, ਮੈਂ ਸਮਝਾਉਣਾ, ਤੁਸੀਂ ਆਪਣੇ ਘਰੇ ਚੱਲੋ, ਮੈਂ ਮੁੰਡਿਆਂ ਨੂੰ ਕਹਿ ਦਿੰਦਾ। ਲਓ ਜੀ, ਮੈਂ ਮੁੰਡਿਆਂ ਕੋਲ ਗਿਆ, ਜਦ ਉੱਥੇ ਜਾ ਕੇ ਪੁੱਛਿਆ, ਮੁੰਡੇ ਕਹਿੰਦੇ ਪਟਾਕੇ ਦਾ ਇਹ ਮਾਰ ਕੇ ਗਿਆ ਬਿੱਲਾ ਤੋਂ ਸਾਲਾ ਦੋ ਮੋਟਰਸਾਈਕਲ, ਉਹਦੀ ਰਿਕਾਰਡਿੰਗ ਵੀ ਇਹਨਾਂ ਕੋਲ ਹੈਗੀ ਆ। ਚਲੋ ਜੀ, ਉੱਥੇ ਮੈਂ ਸਮਝਾ ਸਮਝੂ ਕੇ ਇੱਥੇ ਮੌਕੇ 'ਤੇ ਪੰਚਾਇਤ ਮੈਂਬਰ ਆ ਗਿਆ ਬਾਈ ਰੂਪਾਲ ਅਤੇ ਇੱਕ ਦਲਜੀਤ ਕੁਮਾਰ ਸਾਬਕਾ ਪੰਚ ਜਿਹੜਾ ਉਹ ਆਇਆ। ਮੈਂ ਦਲਜੀਤ ਨੂੰ ਕਿਹਾ, ਦਲਜੀਤ ਕਹਿੰਦਾ ਯਾਰ ਸਮਾਂ ਵਿਚਾਰੋ। ਮੈਂ ਕਿਹਾ ਜੀ ਮੈਂ ਤਾਂ ਮੈਨੂੰ ਸੱਦਿਆ ਵੀ ਮੈਂ ਆਇਆ, ਮੈਂ ਗੱਲਬਾਤ ਸੁਣਦਾ ਮੁੰਡਿਆਂ ਦੀ, ਮੈਂ ਮੁੰਡਿਆਂ ਨੂੰ ਲੈ ਜਾਣਾ ਹੌਲੀ, ਕੋਈ ਨਹੀਂ, ਗਰਾਊਂਡ 'ਚ ਖੇਡਦੇ ਰਹਿੰਦੇ 11 ਵਜੇ ਤੱਕ ਇਹ ਫੁੱਟਬਾਲ ਵਾਲੀਬਾਲ ਟੀਮ ਇਹਨਾਂ ਦੀ। ਚਲੋ ਉਸ ਵੇਲੇ ਜੀ ਮੈਂ ਜਦੋਂ ਇਹਨਾਂ ਨੂੰ ਜਾ ਕੇ ਕਿਹਾ ਤਾਂ ਇਹ ਕਹਿੰਦੇ ਜੀ ਪਟਾਕੇ ਤਾਂ ਉਹ ਮਾਰ ਕੇ ਗਏ।
ਸਾਲਾ ਤੇ ਭਣੋਈਆ ਮੇਰੇ ਨਾਲ ਗਾਲਾਂ ਕੱਢ ਕੇ ਗਏ ਆ। ਉਹਨਾਂ ਦੀ ਇਹਨਾਂ ਕੋਲ ਰਿਕਾਰਡਿੰਗ ਵੀ ਹੈਗੀ ਕੈਮਰੇ ਦੀ। ਚਲੋ ਉਦੋਂ ਬਾਅਦ 'ਚ ਹੀ ਮੈਂ ਜਦ ਪੰਚ ਭੇਜਿਆ ਵੀ ਤੂੰ ਸਮਝਾ, ਅਸੀਂ ਆਉਂਦੇ ਆ। ਲਓ ਜੀ, ਪੰਚ ਸਾਹਿਬ ਉਹਦੇ ਘਰ ਚਲੇ ਗਏ ਸਮਝਾਉਣ ਵੀ ਉਹ ਲੰਘਣਾ ਨੂੰ ਲੰਘਣ ਦਿਓ। ਮੈਂ ਤਾਂ ਸਰਪੰਚ ਸਾਹਿਬ ਇੱਕ ਸਾਈਡ ਤੇ ਮੋਟਰਸਾਈਕਲ ਮੇਰਾ ਨਾਲ ਮੁੰਡਿਆਂ ਦਾ ਸਾਡਾ ਜੀ। ਜਦ ਲੰਘਣ ਲੱਗੇ ਭੱਜ ਕੇ ਘਰੋਂ ਹਾਕੀਆਂ ਤੇ ਇਹਨਾਂ ਕੋਲ ਬਾਲਾ ਵੀ ਸੀ ਤੇ ਇੱਟਾਂ ਵੀ ਸੀ। ਇਹਨੇ ਸਾਨੂੰ ਘੇਰਿਆ, ਵਿੱਚੇ ਸਾਨੂੰ ਵੀ ਘੇਰਿਆ।
ਇਹਦਾ ਰੌਲਾ ਕੋਈ ਪਹਿਲਾਂ ਵੋਟਾਂ ਦਾ ਕੋਈ ਰੌਲਾ ਸੀ ਪਹਿਲਾਂ?
ਹਾਂਜੀ, ਵੋਟਾਂ ਦਾ ਰੌਲਾ ਜੀ। ਵੋਟਾਂ ਤੇ ਇਹ ਜਿੱਦਾਂ ਸਾਡੇ ਖਿਲਾਫ ਖੜੀ ਸੀ ਮੇਰੇ ਚਾਚੇ ਦੇ, ਤੇ ਹੈ ਤਾਂ ਮੇਰਾ ਵੀ ਭਰਾ ਹੀ ਆ ਇਹ। ਉਹ ਤਾਂ ਵੋਟਾਂ ਤੋਂ ਮਤਲਬ ਹੋ ਗਈ ਕਿਉਂ ਪੈਸੇ ਪੂਸੇ ਨਹੀਂ ਕਾਫੀ ਵੰਡੇ ਸੀਗੇ ਤੇ ਕਾਫੀ ਫਰਕ ਨਾਲ ਹੀ ਹਰਾਇਆ ਜੀ, 220 ਵੋਟਾਂ ਦੇ ਹਰਾਏ ਇਹ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਜੇ ਹੁਣ ਇਹ 'ਚ ਕੋਈ ਗੁੱਸਾ ਨਹੀਂ, ਮੈਂ ਨਹੀਂ ਕਹਿੰਦਾ ਨਿਆਣੇ ਕੌਣ ਗਲਤ ਹੈ ਕੌਣ ਸਹੀ, ਪਰ ਇਹਦੇ ਮੁੰਡੇ ਨੇ 6 ਮਹੀਨੇ ਹੋ ਗਏ ਪਿੰਡ 'ਚ ਸਾਡਾ ਕੰਮ ਬਚਾਇਆ, ਬੁਲਟ ਦਾ ਚੈੱਕ ਕਰਾਇਆ ਜਾਵੇ ਸੱਦ ਕੇ ਥਾਣੇ, ਠੀਕ ਹੈ ਜੀ, ਇਨਸਾਫ ਦਵਾਇਆ ਜਾਵੇ ਵੀ ਗਲਤ ਕੌਣ ਹੈ ਤੇ ਕੌਣ ਨਹੀਂ। ਜੇ ਇੱਕ ਦਿਨ ਕੋਈ ਪਟਾਕਾ ਮਾਰਦਾ ਉਹ ਆਪਾਂ ਝੱਲਦੇ ਨਹੀਂ, ਜੇ ਝੱਲਣ ਦੀ ਹਿੰਮਤ ਨਹੀਂ ਤੇ ਆਪਾਂ ਸਾਲ ਪਟਾਕੇ ਆਪਾਂ ਵਜਾਉਂਦੇ ਕਿਉਂ ਵਜਾਉਂਦੇ ਆ? ਕਿਉਂ ਕੋਈ ਪਿੰਡ 'ਚ ਬੰਦੇ ਨਹੀਂ ਵਸਦੇ?
ਹਾਂਜੀ।
ਉੱਥੇ ਕੀ ਗੱਲਬਾਤ ਹੋਈ ਹੈ ਉੱਥੇ?
ਕੁਛ ਨਹੀਂ, ਅਸੀਂ ਮੱਥਾ ਟੇਕ ਕੇ ਵਾਪਸ ਘਰ ਨੂੰ ਗਏ ਹਾਂ ਅਤੇ ਜਦੋਂ ਵਾਪਸ ਆਉਂਦੇ ਸੀ ਅਤੇ
ਤੁਹਾਡੀ ਵੀ ਲੜਾਈ ਝਗੜਾ ਕਿਹਦੇ ਨਾਲ ਹੋਇਆ ਉੱਥੇ?
ਪਿੰਡ ਦੇ ਹੀ ਆ ਜੀ।
ਕੀ ਨਾਂ ਉਹਨਾਂ ਦਾ? ਤੁਸੀਂ ਸੰਦੀਪ ਦੇ ਨਾਲ ਸੀ ਜਦੋਂ ਇਹ ਲੜਾਈ ਝਗੜਾ ਹੋਇਆ?
ਹਾਂਜੀ, ਉਹਦੇ ਨਾਲ।